ਆ ਆ ਆ ਆ ਆ ਆ।
ਮਾਫ਼ ਕਰਨਾ, ਇਹ ਕੀ ਹੈ ਜੋ ਤੁਸੀਂ ਕਰ ਰਹੇ ਹੋ?
ਮੂੰਹ ਦੇ ਕੈਂਸਰ ਦੀ ਜਾਂਚ ਲਈ ਤਿਆਰੀ।
ਕੈਂਸਰ? ਤੁਸੀਂ ਇਸ ਨੂੰ ਉੱਚੀ ਆਵਾਜ਼ ਵਿੱਚ ਕਿਉਂ ਬੋਲ ਰਹੇ ਹੋ?
ਇਹ ਕੋਈ ਵੱਡੀ ਗੱਲ ਨਹੀਂ ਹੈ ਅਤੇ ਤੁਹਾਨੂੰ ਸਿਰਫ਼ ਆ ਹੀ ਕਰਨਾ ਪਵੇਗਾ। ਹਾਂ, ਆ, ਬਸ ਤੁਹਾਨੂੰ ਇਹੀ ਕਰਨਾ ਹੈ।
ਆ।
ਤੁਹਾਨੂੰ ਮੂੰਹ ਥੋੜ੍ਹਾ ਹੋਰ ਖੋਲ੍ਹਣਾ ਪਵੇਗਾ।
ਕੀ?
ਇਹ ਉਹੀ ਹੈ ਜਿਸ ਨੇ ਮੈਨੂੰ ਮੂੰਹ ਦੇ ਕੈਂਸਰ ਦੀ ਜਾਂਚ ਬਾਰੇ ਦੱਸਿਆ।
ਅਤੇ ਇਹ ਜਾਂਚ ਕਿੱਥੇ ਹੋ ਰਹੀ ਹੈ?
ਇਹ ਕਿਸੇ ਵੀ ਸਰਕਾਰੀ ਹਸਪਤਾਲ ਵਿੱਚ ਹੋ ਰਹੀ ਹੈ। ਅਸੀਂ ਅੱਜ ਹੀ ਇੱਕ ਵਾਰ ਜਾ ਕੇ ਆਵਾਂਗੇ।
ਕਿਉਂਕਿ ਉਸ ਦੇ ਮੂੰਹ ਵਿੱਚ ਜ਼ਖ਼ਮ ਹੈ।
ਇਹ ਤਣਾਅ ਕਾਰਨ ਹੈ, ਹੋਰ ਕੁਝ ਨਹੀਂ।
ਹੋ ਸਕਦਾ ਹੈ, ਪਰ ਖ਼ਤਰਾ ਕਿਉਂ ਲੈਣਾ? ਸਾਨੂੰ ਇਸ ਦੀ ਜਾਂਚ ਕਰਾਉਣੀ ਚਾਹੀਦੀ ਹੈ।
ਸਿਰਫ਼ ਅਲਸਰ ਛਾਲੇ ਦੇ ਕਾਰਨ?
ਹਾਂ, ਕਿਉਂਕਿ ਅਲਸਰ ਜਾਂ ਛਾਲੇ ਲੱਛਣਾਂ ਵਿੱਚ ਇੱਕ ਹੁੰਦੇ ਹਨ। ਇਸ ਲਈ ਮੂਲ ਰੂਪ ਵਿੱਚ ਲੱਛਣ ਜਿਵੇਂ ਕਿ ਮੂੰਹ ਵਿੱਚ ਕੋਈ ਵੀ ਦਰਦ ਦੇ ਨਾਲ ਜਾਂ ਦਰਦ ਰਹਿਤ ਅਲਸਰ, ਛਾਲੇ ਜੋ 2 ਹਫ਼ਤਿਆਂ ਦੇ ਅੰਦਰ ਠੀਕ ਨਹੀਂ ਹੁੰਦੇ, ਮੂੰਹ ਦੇ ਅੰਦਰ ਲਾਲ ਜਾਂ ਚਿੱਟਾ ਧੱਬਾ, ਮੂੰਹ ਖੋਲ੍ਹਣ ਜਾਂ ਨਿਗਲਣ ਵਿੱਚ ਮੁਸ਼ਕਲ ਹੋਣਾ, 2-3 ਹਫ਼ਤਿਆਂ ਤੱਕ ਖੰਘ ਜਾਂ ਆਵਾਜ਼ ਵਿੱਚ ਤਬਦੀਲੀ, ਸਰੀਰ ਦਾ ਭਾਰ ਅਚਾਨਕ ਘਟਣਾ।
ਅਤੇ ਕੀ ਇਹ ਕਿਸੇ ਨਾਲ ਵੀ ਹੋ ਸਕਦਾ ਹੈ?
ਹਾਂ, ਪਰ ਲੋਕ ਖ਼ਤਰੇ ਵਿੱਚ ਹਨ। ਉਹ ਹਨ ਜੋ ਤੰਬਾਕੂ ਚਬਾਉਂਦੇ ਹਨ, ਪਾਨ ਗੁਟਕਾ ਖਾਂਦੇ ਹਨ, ਸਿਗਰਟ ਪੀਂਦੇ ਹਨ ਜਾਂ ਬੀੜੀਆਂ ਪੀਂਦੇ ਹਨ ਅਤੇ ਭਾਵੇਂ ਤੁਹਾਡੇ ਕੋਈ ਲੱਛਣ ਨਾ ਵੀ ਹੋਣ। 18 ਤੋਂ ਵੱਧ ਉਮਰ ਦੇ ਹਰ ਵਿਅਕਤੀ ਨੂੰ 5 ਸਾਲ ਵਿੱਚ ਇੱਕ ਵਾਰ ਜਾਂਚ ਕਰਾਉਣੀ ਚਾਹੀਦੀ ਹੈ।
ਜਦੋਂ ਤੁਹਾਨੂੰ ਇਹਨਾਂ ਲੱਛਣਾਂ ਬਾਰੇ ਪਤਾ ਲੱਗੇ ਤਾਂ ਕੀ ਕਰਨਾ ਚਾਹੀਦਾ ਹੈ?
ਪਹਿਲਾਂ, ਘਬਰਾਓ ਨਾ। ਦੂਜਾ, ਨਜ਼ਦੀਕੀ ਸਰਕਾਰੀ ਹਸਪਤਾਲ ਜਾਓ ਅਤੇ ਸਿਹਤ ਸੰਭਾਲ ਕਰਨੀ ਨਰਸ ਨਾਲ ਗੱਲ ਕਰੋ। ਤੀਜਾ, ਸਾਰੇ ਸਵਾਲਾਂ ਦੇ ਸਹੀ ਜਵਾਬ ਦਿਓ ਅਤੇ ਉਹਨਾਂ ਦੀ ਸਲਾਹ ਦੀ ਪਾਲਣਾ ਕਰੋ। ਸੰਕੋਚ ਨਾ ਕਰੋ, ਕਿਸੇ ਵੀ ਸਰਕਾਰੀ ਹਸਪਤਾਲ ਵਿੱਚ ਜਾਂਚ ਅਤੇ ਇਲਾਜ ਮੁਫ਼ਤ ਹੈ।
ਜਲਦੀ ਪਤਾ ਲਗਾਓ, ਕੈਂਸਰ ਨੂੰ ਆਸਾਨੀ ਨਾਲ ਹਰਾਓ।
ਆ ਆ ਆ।
ਮਾਫ਼ ਕਰਨਾ, ਤੁਸੀਂ ਇਹ ਆ ਕੀ ਕਰ ਰਹੇ ਹੋ?
ਮੂੰਹ ਦੇ ਕੈਂਸਰ ਦੀ ਜਾਂਚ ਲਈ ਤਿਆਰੀ। ਜਲਦੀ ਪਤਾ ਲਗਾਓ, ਕੈਂਸਰ ਨੂੰ ਆਸਾਨੀ ਨਾਲ ਹਰਾਓ।
30 ਸਾਲ ਦੀ ਉਮਰ ਤੋਂ ਬਾਅਦ ਹਰ 5 ਸਾਲਾਂ ਬਾਅਦ ਛਾਤੀ ਦੇ ਕੈਂਸਰ ਦੀ ਜਾਂਚ ਕਰਾਉਣੀ ਚਾਹੀਦੀ ਹੈ, ਭਾਵੇਂ ਤੁਸੀਂ ਸਿਹਤਮੰਦ ਹੋ। ਤੁਹਾਡਾ ਇਨਕਾਰ ਮੂੰਹ ਦੇ ਕੈਂਸਰ ਨੂੰ ਰਾਹ ਦਿੰਦਾ ਹੈ। ਜਲਦੀ ਪਤਾ ਲਗਾਓ, ਕੈਂਸਰ ਨੂੰ ਆਸਾਨੀ ਨਾਲ ਹਰਾਓ। ਆ।